ਪਿਆਰੀ ਗੁਰਸਮਾਰੀ ਗੁਰਦੁਆਰੇ ਸਾਸੰਗਾ ਜੀ ਵਾਹਿਗੁਰੂ ਜੀ ਦਾ ਖਾਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਮਨ ਅਜ ਬਗਵਾਨ ਸਿੰਘ ਮੈਂ ਨਾਏ ਰੱਬੀ ਰੂਪ ਬਣ ਜਾ ਯਾਦਾਂ ਪ੍ਰਾਣੀਆਂ ਵੀ ਹੋਈਆਂ ਨਮੀਆਂ ਵੀ ਹੋਈਆਂ ਇੱਕ ਗੱਲ ਮੈਂ ਨਵੀਂ ਪੀੜੀ ਨੂੰ ਬੇਨਤੀ ਰੂਪੇ ਪਿਆਰ ਸਹਿਤ ਕਹਿਣੀ ਚਾਹਨਾ ਸਿੱਖ ਕੌਮ ਸ਼ੇਰਾਂ ਦੀ ਕੌਮ ਬਹਾਦਰਾਂ ਸੂਰਮਿਆਂ ਦੀ ਕੌਮ ਹੈ ਬਾਬੇ ਨਾਨਕ ਤੋਂ ਲੈ ਕੇ ਦਸ਼ਮੇਸ਼ ਪੀਤਾ ਤੱਕ ਦੁਨੀਆਂ ਦੇ ਇਤਿਹਾਸ 'ਚ ਥਾਂ ਬਣਾਈ ਨੇ ਬੱਚਿਆਂ। ਇਹਨਾਂ ਅੰਗਰੇਜ਼ੀ ਜੀ ਕਹਿੰਦੇ ਚੈਰਿਟੀ ਵਿਗਨ ਲੇਟ ਹੋਮ ਘਰੋਂ ਜੋ ਸਿੱਖਿਆ ਮਿਲਨੀ ਹੈ ਉਹ ਬਾਹਰ ਫੇੜਣੀ ਹੈ। ਆਉਣ ਵਾਲੀ ਜਵਾਨੀ ਨੂੰ ਪੀੜੀ ਨੂੰ ਜੀ ਦੀ ਲਈ ਮੈਂ ਇਹ ਦੋ ਅੱਖਰ ਕਹਿਣ ਲੱਗਿਆ ਸੂਰਮਿਆਂ ਯੋਧਿਓ ਬਹਾਰੋ ਬੁੱਧੀ ਜੀਵਿਓ ਸਿਆਣਿਓ ਕਾਮਰ ਸਵਾਰੋ ਸਾਡਾ ਜਿਹੜਾ ਸਮਾਂ ਉਹ ਬੀਤ ਚੁੱਕਿਆ ਨਾਮ ਸਿੰਦਰਨ ਦਸ਼ਮੇਸ਼ ਬਿਰਦੇ ਦੇ ਪੁੱਤਰ ਬਾਬੇ ਨਾਨਕ ਰੇਲਾ ਰੋਂਡਾ ਸਬੂਤ ਦਿਓ ਮੇਰੇ ਜਾਨੋ ਬੇਟੋ ਕੰਮ ਨੂੰ ਜਾਂਦੀ ਬਲ ਬਣਾਓ ਕਲਪਨ ਮਨਾਓ ਟੀਮ ਮਨਾਓ ਕੰਗਿਆ ਖੇਡਾਂ ਖੇਡੋ ਜਿਹੜਾ ਖੇਡ ਦੇ ਮਨਾਂ ਤ ਜਦਨ ਸਹਿ ਗਿਆ ਨਾ ਉਹ ਹਰ ਮਾਦਾਨ ਚ ਫਟੇ ਪਉਣ ਲੱਗ ਗਿਉ ਇਹਨਾਂ ਕੋਈ ਕਹਿੰਦਾ ਹੋਇਆ ਖੇਮਾ ਦਾ ਜਾਤ ਹੈ ਇੱਕ ਅੱਖਰ ਫੇਰ ਬਟਾਉਣਾ ਆਪਸੀ ਪਿਆਰ ਨਾਲ ਰਹੋ ਪਿਆਰ ਨਾਲ ਪਿਆਰ ਸਭ ਕੁਝ ਦੇ ਦੋ ਜਿੱਤ ਪਿਆਰ ਦੀ ਹੁੰਦੀ ਹੈ ਹੰਕਾਰ ਦੀ ਨਹੀਂ ਹੁੰਦੀ ਸਿੱਖ ਕੀ ਤੇ ਹੰਕਾਰ ਕੀ ਇਹ ਤਾਂ ਨਮਾਨਿਆ ਦਾ ਮਾਨ ਹੈ ਸੋ ਕੰਮ ਨੂੰ ਸੰਭਾਲੋ ਸਹੀ ਕੰਮ ਦੇ ਰਿਓ ਫਿਰ ਇਹਦਾ ਮੁੱਲ ਪੈਸਿਆਂ 'ਚ ਨਹੀਂ ਹੁੰਦਾ ਰੁਪਈਆਂ 'ਚ ਨਹੀਂ ਹੁੰਦਾ ਅਨਮੋਲ ਵਸਤੂ ਹੈ ਮਾਂ-ਬਾਪ ਦੀ ਸੇਵਾ ਕਰੋ ਕੰਮ ਨੂੰ ਜਾਂ ਡਿਡਾ ਮੂੰਹ ਨਖਾਓ ਇਤਿਹਾਸ ਵਿੱਚ ਬੇਡੇਜਾ ਦਿਦੇ ਮੋਬਲੋਂ ਨਾਉਂ ਰਿਆ ਦਿਮਾਗ ਸੁੱਕਿਆ ਕਰਕੇ ਭੁੱਲ ਜਾਣਾ ਇਹ ਉਹਨਾਂ ਨੇ ਪੈਰ ਤੇ ਪੈਰ ਧਰ ਕੇ ਆਜ਼ਾਦੀ ਵੱਲ ਨੂੰ ਬੜੋ ਬਾਈਕ ਜੀ ਕਾ ਕਾਰਤਾ ਬਾਈਕ ਜੀ ਕੰਧਤੇ ਦੇਸ਼ ਵਿਦੇਸ਼ ਵਿੱਚ ਬੈਠੇ ਨਾਨਕ ਨਾਮ ਲੇਵਾ ਸਾਰੀ ਸੰਗਤ ਦੇ ਚਰਨਾਂ 'ਚ ਫਤਿਹ ਅਸ ਕਰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮੈਂ ਆਪਣੀ ਜ਼ਿੰਦਗੀ ਦਾ ਸਭ ਤੋਂ ਮਹੱਤਵਪੂਰਨ ਦਿਨ ਮੰਨਦਾ ਅੱਜ ਇਹ ਜੀ ਸ਼ਖਸੀਅਤ ਬਾਪੂ ਸੂਰਤ ਸਿੰਘ ਜੋ ਕਿ 8 ਸਾਲ ਦੇ ਪਿਛਲੇ 8 ਸਾਲ ਤੋਂ ਬੰਦੀ ਸਿੰਘਾਂ ਦੀ ਰਿਹਾਈ ਲਈ ਅਣਛਣ ਤੇ ਬੈਠੇ ਨੇ ਬਾਪੂ ਸੂਰਤ ਸਿੰਘ ਹੀ ਨੇ ਜਿਨ੍ਹਾਂ ਨੇ ਸਾਰਾਂ ਦਾ ਧਿਆਨ ਬੰਦੀ ਸਿੰਘਾਂ ਵੱਲ ਕੇਂਦਰਿਤ ਕੀਤਾ ਮੈਂ ਅੱਜ ਨਵੀਂ ਜਿਹੜੀ ਸਾਡੀ ਜਨਰੇਸ਼ਨ ਹੈ ਜਿਹੜੀ ਆਨ ਵਾਲੀ ਸਾਡੀ ਪੀੜ੍ਹੀ ਹੈ ਇਹਨਾਂ ਨੂੰ ਕੀ ਸੇ ਲੈਣੀ ਚਾਹੀਦੀ ਹੈ ਬਾਪੂ ਸੂਰਜ ਸਿੰਘ ਜੀ ਤੋਂ ਕੀ ਮਾਰਗਦਰਸ਼ਕ ਕੌਣ ਹੋਣਾ ਚਾਹੀਦਾ ਹੈ ਕਿਸ ਤਰੀਕੇ ਦੀ ਰੂਪਰੇਖਾ ਹੋਣੀ ਚਾਹੀਦੀ ਹੈ ਆਉਣ ਵਾਲੀ ਨੀਤੀ ਦੀ ਯੂਥ ਦੀ ਉਹਦੇ ਲਈ ਅੱਜ ਬਾਪੂ ਸੂਰਜ ਸਿੰਘ ਜੀ ਕੋਲ ਅਸ਼ੀਰਵਾਦ ਲੈਣ ਆਇਆ ਤੇ ਬਾਪੂ ਸੂਰਜ ਸਿੰਘ ਜੀ ਤੋਂ ਸੁਝਾਅ ਲੈਣਾ ਹੈ ਇਹਨੇ ਅਣਮੁੱਲੇ ਬੋਲ ਬਾਪੂ ਸੂਰਜ ਸਿੰਘ ਜੀ ਦੇ ਕਿ ਇੱਕ ਝੁੱਟ ਹੋ ਕੇ ਜੇ ਤੁਸੀਂ ਕੋਈ ਜੰਗ ਛੇੜੂਗੇ ਗੁਰੂ ਸਾਹਿਬ ਦੇ ਆਸਰੇ ਹਰ ਇੱਕ ਜੰਗ ਜਿੱਤੀ ਜਾ ਸਕਦੀ ਹੈ ਜਿੱਥੇ ਅੱਜ ਪੂਰੀ ਦੁਨੀਆ ਦਾ ਧਿਆਨ ਸਿੱਖ ਨੌਜਵਾਨੀ ਦੇ ਉੱਤੇ ਹੈ ਤੇ ਸਿੱਖਾਂ ਦੇ ਉੱਤੇ ਪੰਜਾਬ ਤੇ ਪੰਜਾਬੀ ਉੱਤੇ ਹੈ ਕਿ ਅੱਗੇ ਇਹ ਕੀ ਕਦਮ ਚੱਕਦੇ ਆ ਉਥੇ ਹੀ ਜਿਹੜੀਆਂ ਦਿੱਲੀ ਦੀਆਂ ਸਰਕਾਰਾਂ ਨੇ ਉਨ੍ਹਾਂ ਦਾ ਪੂਰਾ ਜੋਰ ਇਹ ਲੱਗਿਆ ਹੋਇਆ ਹੈ ਕਿ ਕਿਸੇ ਨਾ ਕਿਸੇ ਤਰੀਕੇ ਵਿੱਚ ਇਹਨਾਂ ਦੇ ਅੰਦਰ ਫੁੱਟ ਪਾਈ ਜਾਵੇ ਕੋਈ ਨਾ ਕੋਈ ਵਿਵਾਦਿਤ ਮੁੱਦਾ ਖੜਾ ਰੱਖਿਆ ਜਾਵੇ ਤਾਂ ਕਿ ਜਿਹੜਾ ਪੰਜਾਬੀਓ ਤੁਸੀਂ ਇਕਜੁੱਟ ਹੋ ਕੇ ਇੱਕ ਆਵਾਜ਼ ਵਿੱਚ ਜਿਹੜਾ ਬੰਦੀ ਸਿੰਘਾਂ ਦਾ ਇਹ ਮੋਰਚੇ ਦੀ ਰਿਹਾਈ ਲਈ ਬੰਦੀ ਸਿੰਘਾਂ ਦੀ ਰਿਹਾਈ ਲਈ ਇਹ ਮੋਰਚੇ ਜਿਹੜੇ ਆਰੰਭ ਕੀਤੇ ਨੇ ਭਾਵੇਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲੱਖਾਂ ਦੀ ਗਿਣਤੀ ਵਿੱਚ ਕਰਾਏ ਹੋਏ ਹਸਤਾਖਰ ਸਿਗਨੇਚਰ ਕੈਂਪੇਨ ਹੋਣ ਭਾਵੇਂ ਜਿਹੜੇ ਆ ਮੋਰਚੇ ਆਪਾਂ ਹੁਣ ਦੇਖਿਆ ਫਤਿਹਗੜ੍ਹ ਸਾਹਿਬ ਤੋ ਲੈ ਕੇ ਮੁਹਾਲੀ ਤੱਕ ਸੰਗਤ ਨੇ ਲਾਏ ਹੋਏ ਨੇ ਮੁਹਾਲੀ ਧਰਨੇ ਤੇ ਹੁਣ ਸੰਗਤ ਬੈਠ ਗਈ ਹੈ ਇੱਕ ਮੋਰਚਾ ਨਵਾਂ ਆਰੰਭ ਕਰਤਾ ਹੈ ਬੰਦੀ ਸਿੰਘਾਂ ਦੀ ਰਿਹਾਈ ਲਈ ਪਾਵੇਂ ਵੱਖ-ਵੱਖ ਜਿੱਥੇ ਬੰਦੀਆਂ ਸਾਰੀ ਸਿਆਸੀ ਪਾਰਟੀਆਂ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਕਰ ਰਿਹਾ ਉੱਥੇ ਹੀ ਹੁਣ ਤੋਂ ਯੂਥ ਅਕਾਲੀ ਦਲ ਹੈ ਜੋ ਉਹਦੇ ਨਾਮ ਦੇ ਵਜੋਂ ਵੀ ਮੈਂ ਬਾਪੂ ਸੁਰਜ ਸਿੰਘ ਜੀ ਨੂੰ ਅੱਜ ਵਿਸ਼ਵਾਸ ਦਿਵਾ ਕੇ ਚੱਲਿਆ ਕਿ ਜੋ ਤਿਲ ਫੁੱਲ ਪੇਟ ਅਸੀਂ ਆਪ ਦਾ ਯੋਗਦਾਨ ਪਾ ਸਕੇ ਬੰਦੀ ਸਿੰਘਾਂ ਦੀ ਰਿਹਾਈ ਵਿੱਚ ਪਾਵਾਂਗੇ ਨਾਲ ਹੀ ਮੈਂ ਪੰਜਾਬੀਓ ਤੁਹਾਨੂੰ ਬੇਨਤੀ ਕਰਦਾ ਹਾਂ ਕਿ ਸਾਰੇ ਦੀ ਨਿਗਾ ਹੁਣ ਤੁਹਾਡੇ ਤੇ ਹੈ ਬਹੁਤ ਤਰੀਕੇ ਦੀਆਂ ਗੁੱਚਿਸ ਸਾਜ਼ਿਸ਼ਾਂ ਚੱਲੀ ਜਾ ਰਹੀਆਂ ਤਾਂ ਕਿ ਤੁਹਾਡੇ 'ਚ ਫੁੱਟ ਪਾਇਆ ਜਾਵੇ ਪਰ ਜੇ ਇੱਕ ਜੁੱਟ ਹੋ ਕੇ ਇੱਕ ਆਵਾਜ਼ ਵਿੱਚ ਤੁਸੀਂ ਜਿਵੇਂ ਹੁਣ ਤੱਕ ਲਲਕਾਰਾ ਮਾਰਿਆ ਤੇ ਦਿੱਲੀ ਦਾ ਕਿਲਾ ਹਿੱਲ ਚੁੱਕਿਆ ਜੇ ਆਪਾਂ ਏਸੀ ਤਰੀਕੇ ਨਾਲ ਸੰਘਰਸ਼ ਜਾਰੀ ਰੱਖਿਆ ਜਿੱਤ ਆਪਣੀ ਹੋਊਗੀ ਕਿਸੇ ਦੇ ਗੱਲਾਂ ਵਿੱਚ ਨਾ ਆਇਓ ਪੰਜਾਬੀਓ ਆਪਾਂ ਨੂੰ ਕੋਈ ਨਹੀਂ ਹਰਾ ਸਕਦਾ ਦੁਨੀਆ ਦੇ ਵਿੱਚ ਕੋਈ ਤਾਕਤ ਨਹੀਂ ਹਰਾ ਸਕਦੀ ਗੁਰੂ ਸਾਹਿਬ ਆਪਣੇ ਪਿੱਠ ਤੇ ਨੇ ਆਪਾਂ ਇੱਕ ਜੁੱਟ ਹੋ ਕੇ ਇਹ ਮੈਦਾਨ ਫਤਿਹ ਕਰੀਏ ਗੁਰੂ ਪਿਆਰੀ ਗੁਰਸਮਾਣੀ ਗੁਰਦੁਆਰੀ ਸਾਹਿਬ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਮਨ ਅਜ ਬਗੋ ਬਗ ਹੈ ਸਿੰਘ ਮੈਂ ਨਾਇ ਰੱਬੀ ਰੂਪ ਬਣ ਜੀ ਅਦਮ ਪ੍ਰਾਣੀਆਂ ਵੀ ਹੋਈਆਂ ਨਮੀਆਂ ਵੀ ਹੋਈਆਂ ਇੱਕ ਗੱਲ ਮੈਂ ਨਮੀ ਪੀੜੀ ਨੂੰ ਬੇਨਤੀ ਰੂਪੇ ਪਿਆਰ ਸਹਿਤ ਕਹਿਣੀ ਚਾਹਨਾ ਸਿੱਖ ਕੌਮ ਸ਼ੇਰਾਂ ਨੇ ਕੌਮ ਹੈ ਬਾਦਰਾ ਸੁਰਨਾ ਹੋਰਿਆਂ ਨੇ ਕੌਮ ਹੈ ਬੇਨਾਮ ਟੋਲ ਲੈ ਕੇ ਦਸ਼ਮੇਸ਼ਪੇਟਾ ਤੱਕ ਦੁਨੀਆਂ ਦੇ ਇਤਿਹਾਸ